ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, panjab ਫੋਰਕਾਸਟ ਸਵਾਗਤ ਕਰਦੇ ਹਾਂ। ਸਾਡੇ ਜੁੜ ਜੁੜ ਕੇ ਚੈਨਲ ਤੇ ਫਿਰ ਤੋਂ ਪਰਮਾਤਮਾ ਬਹੁਤ ਬਹੁਤ ਤਰੱਕੀਆਂ ਬਖਸ਼ੇ। ਗੱਲ ਕਰਦੇ ਹਾਂ ਅਸੀਂ ਅੱਜ ਜੋ ਕਿ ਕੋਈ ਵੀ ਜੋ ਵੀਰ ਭੈਣ ਪਹਾੜਾਂ ਵਿੱਚ ਜਾਣ ਦਾ ਸ਼ੌਕੀਨ ਹੈ ਤਾਂ ਤੁਸੀਂ ਰੁਕ ਜਾਓ, ਲਗਭਗ ਉੱਨੀ ਵੀਹ ਤੋਂ ਤੁਸੀਂ ਬਾਅਦ ਨਹੀਂ ਜਾ ਸਕਦੇ, ਕਿਉਂਕਿ ਉੱਨੀ ਵੀਹ ਤੋਂ ਬਾਅਦ mansoon ਸਿੱਧਾ ਹੀ ਜੋ ਕਿ ਵਾਪਸੀ ਕਰੇਗੀ। ਇਸ ਨਾਲ ਫਿਰ ਤੋਂ ਭਾਰੀ ਮੀਂਹਾਂ ਨਾਲ ਉੱਤਰ ਭਾਰਤ ਵਿੱਚ ਦੇ ਨਾਲ ਪਹਾੜੀ ਇਲਾਕਿਆਂ ਵਿੱਚ ਭਾਰੀ ਤੋਂ ਭਾਰੀ ਮੀਂਹਾਂ ਨਾਲ ਦਸਤਕ ਹੋਵੇਗੀ ਅਤੇ ਇਸ ਨਾਲ ਤਾਪਮਾਨ ਵਿੱਚ ਵੱਡੀ ਗਿਰਾਵਟ ਦਰਜ ਕੀਤੀ ਜਾਵੇਗੀ ਅਤੇ ਪਹਾੜਾਂ ਵਿੱਚ ਜਿਵੇਂ ਹਿਮਾਚਲ, ਉੱਤਰਾਖੰਡ, ਜੰਮੂ ਕਸ਼ਮੀਰ ਵਿੱਚ ਪਹਾੜ ਖਿਸਕਣ ਅਤੇ ਬੱਦਲ ਬੱਦਲ ਫਟਣ ਦੇ ਹੜ੍ਹ ਆਉਣ ਦੀ ਸੰਭਾਵਨਾ ਵੱਧ ਜਾਣਗੀਆਂ ਨੇ ਅਤੇ ਇਸ ਨਾਲ ਲੋਕਾਂ ਨੂੰ ਜੋ ਕਿ ਜੋ ਵੀ ਉੱਥੇ ਘੁੰਮਣ ਜਾਣਗੇ ਸੈਲਾਨੀ, ਉਹਨਾਂ ਨੂੰ ਬਹੁਤ ਬੜੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਸਕਦਾ। ਤੁਸੀਂ ਉੱਥੇ ਨਾ ਜਾਓ ਘੁੰਮਣ ਲਈ। ਉੱਨੀ ਵੀਹ ਤੱਕ ਤੁਸੀਂ ਜਾ ਸਕਦੇ ਹੋ, ਕਿਉਂਕਿ ਅਠਾਰਾਂ ਨੂੰ ਅੱਜ ਜੋ ਕਿ ਥੋੜ੍ਹੇ ਬਹੁਤੇ ਮੀਂਹ ਦੇ ਆਸਾਰ ਨੇ, ਕੱਲ੍ਹ ਨੂੰ ਕਿਤੇ ਕਿਤੇ, ਪਰਸੋਂ ਨੂੰ ਕਿਤੇ ਕਿਤੇ ਅਤੇ ਫਿਰ ਇੱਕੀ ਤੋਂ ਲਗਾਤਾਰ ਮੀਂਹਾਂ ਦੀ ਵਾਪਸੀ ਨਾਲ ਸੂਬੇ ਭਾਰਤ 'ਚ ਵੱਡਾ ਜੋ ਕਿ ਮੌਸਮ 'ਚ ਪਰਿਵਰਤਨ ਆਵੇਗਾ। ਤਾਪਮਾਨ ਜੋ ਕਿ ਹੁਣ ਪੈਂਤੀ 'ਤੇ ਫਿਰਦਾ ਲਗਭਗ, ਹੁਣ ਉਹ ਉਹਦੇ ਵਿੱਚ ਹੋਰ ਗਿਰਾਵਟ ਦਰਜ ਕੀਤੀ ਜਾਵੇਗੀ ਅਤੇ ਫਿਰ ਜੋ ਕਿ ਤਾਪਮਾਨ ਲਗਾਤਾਰ ਘਟਦਾ ਜਾਵੇਗਾ ਅਤੇ ਇਸ ਸਾਲ mansoon ਬਹੁਤ ਜਲਦੀ ਉੱਤਰ ਭਾਰਤ ਵਿੱਚ ਦਸਤਕ ਦੇਵੇਗੀ, ਲਗਭਗ ਪੰਜ ਛੇ ਦਿਨ ਪਹਿਲਾਂ। ਜਿੱਦਾਂ ਅਕਸਰ ਦੇਖਿਆ ਕਿ ਅਸੀਂ ਆਪਾਂ ਜੁਲਾਈ ਦੇ ਮਹੀਨੇ ਵਿੱਚ ਜੋ ਕਿ mansoon ਦੀ ਪੌਣਾਂ panjab ਵਿੱਚ ਪਹੁੰਚਦੀਆਂ ਨੇ, ਉੱਤਰ ਭਾਰਤ ਵਿੱਚ ਪਹੁੰਚਦੀਆਂ ਨੇ, ਪਰੰਤੂ ਇਸ ਸਾਲ ਪਹਿਲਾਂ ਹੀ ਜੋ ਕਿ mansoon ਦੀ ਪੌਣਾਂ ਉੱਤਰ ਭਾਰਤ ਵਿੱਚ ਦਸਤਕ ਦੇ ਜਾਣਗੀਆਂ। ਇਸ ਨਾਲ ਜੋ ਕਿ ਲੋਕਾਂ ਖੇਤਾਂ ਵਿੱਚ ਲੱਗਿਆ ਹੋਇਆ ਝੋਨਾ, ਉਸਨੂੰ ਬਹੁਤ ਵਧੀਆ ਸਹਾਈ ਮਿਲੇਗਾ ਪਾਣੀ ਮਿਲਣਾ। ਸਾਨੂੰ ਵੱਧ ਤੋਂ ਵੱਧ ਹਮੇਸ਼ਾ ਜਦੋਂ ਵੀ mansoon ਦਾ ਮੀਂਹ ਪਵੇ ਤਾਂ ਹਮੇਸ਼ਾ ਬਾਹਰ ਨਾ ਨਿਕਲ ਜਾਵੇ, ਖਾਸ ਕਰਕੇ ਦਰਿਆਵਾਂ ਦੇ ਕੰਢੇ, ਕਿਉਂਕਿ ਦਰਿਆ ਵਿੱਚ ਕੋਈ ਨਹੀਂ ਪਤਾ ਪਾਣੀ ਦਾ ਕਦੋਂ ਕਿਸ ਵੇਲੇ ਕਿੱਥੋਂ ਆ ਜਾਵੇ। ਹਮੇਸ਼ਾ ਇਸ ਸਾਲ ਜੋ ਕਿ mansoon ਬਹੁਤ ਵਧੀਆ ਰਹਿਣ ਦੇ ਆਸਾਰ ਨੇ, ਔਸਤ ਨਾਲੋਂ ਵੱਧ ਮੀਂਹ ਪੈਣ ਦੇ, ਆਮ ਨਾਲੋਂ ਵੱਧ ਮੀਂਹ ਪੈਣ ਦੇ ਆਸਾਰ ਨੇ। ਇਸ ਨਾਲ ਜੋ ਕਿ ਹੜ੍ਹਾਂ ਵਿੱਚ ਇਸ ਕੀ ਐਤਕੀ ਸੰਭਾਵਨਾ ਬਹੁਤ ਜ਼ਿਆਦਾ ਬਣ ਗਈ ਹੈ। ਬਾਕੀ ਦੇਖਦੇ ਹਾਂ ਮੀਂਹ ਕਿੰਨਾ ਕੁ ਜੋ ਕਿ ਜ਼ਿਆਦਾ ਪੈਂਦਾ ਜਾਂ ਕਿੰਨਾ ਜੋ ਕਿ ਠੀਕ ਠਾਕ ਪੈਂਦਾ ਹੈ। ਸਾਨੂੰ ਉਮੀਦ ਹੈ ਕਿ ਮੀਂਹ ਇਸ ਸਾਲ ਬਹੁਤ ਵਧੀਆ ਪਵੇਗਾ, ਕਿਉਂਕਿ ਅੱਜ ਵੀ ਅੱਜ ਵੀ ਲਗਭਗ ਸਵੇਰੇ ਦੋ ਵਜੇ ਤੋਂ ਜਾਂ ਢਾਈ ਕੁ ਵਜੇ ਤੋਂ ਜਾਂ ਨੌ ਦਸ ਵਜੇ ਤੱਕ ਪੂਰਬੀ ਅਤੇ ਉੱਤਰ ਪੂਰਬੀ panjab ਵਿੱਚ ਜਾਂ ਕੇਂਦਰੀ panjab ਵਿੱਚ ਜਾਂ ਹਰਿਆਣਾ 'ਚ ਮੀਂਹਾਂ ਨਾਲ ਹੋਏ ਮੀਂਹ ਨਾਲ ਵਧੀਆ ਜੋ ਕਿ ਰਿਕਾਰਡ ਹੋਇਆ। ਲੁਧਿਆਣਾ ਵਿੱਚ ਇੱਕ ਸੌ ਬਾਰਾਂ ਮਿਲੀਮੀਟਰ ਸਭ ਤੋਂ ਵੱਧ ਰਿਕਾਰਡ ਹੋਇਆ, ਮਿਲੀਮੀਟਰ ਰਿਕਾਰਡ ਹੋਇਆ, ਐਮ ਐਮ ਰਿਕਾਰਡ ਹੋਇਆ, ਜਿਸ ਨਾਲ ਜੋ ਕਿ ਸਭ ਤੋਂ ਵੱਧ ਮੀਂਹ ਲੁਧਿਆਣੇ ਵਿੱਚ ਦਰਜ ਹੋਇਆ। ਅਤੇ ਇਸ ਸਾਲ ਜੋ ਕਿ ਹੁਣ ਹਮੇਸ਼ਾ ਹੀ ਹੁੰਦਾ ਰਹੇਗਾ। ਬਾਕੀ ਦੇਖਦੇ ਹਾਂ ਕੱਲ੍ਹ ਨੂੰ ਸਵੇਰੇ ਕਿੰਨਾ ਕੁ ਮੀਂਹ ਪੈਂਦਾ, ਕਿੰਨਾ ਕੁ ਕੀ ਆ। ਦੇਖੋ ਅਪਡੇਟ ਜੀ, ਜੁੜੇ ਸਾਡੇ panjab ਫੋਰਕਾਸਟ ਚੈਨਲ। ਇਜਾਜ਼ਤ ਦਿਓ, ਧੰਨਵਾਦ।